ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮੰਡੇਰ ਕਲਾਂ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਚਾਰ ਝੋਟੀਆਂ ਦਿਖਾਵਾਂਗੇ ਬਾਈ ਕੋਲੋਂ, ਚਾਰੇ ਹਰਿਆਣੇ ਦੀਆਂ ਨੇ ਵਿਦ ਪ੍ਰੂਫ, ਤੇ ਦੋ ਮੱਝਾਂ ਕੋਲੇ ਦੁੱਧ ਆ, ਜਿਹੜਾ ਦੁੱਧ ਹੈਗਾ ਸੱਜਣੋ ਤਿਆਰੀ ਦਾ। ਇੱਕ ਝੋਟੀ ਗੱਭਣਾ ਤੇ ਇੱਕ ਸੂਈ ਆ ਤਾਜੀ। ਦੁੱਧ ਵੀ ਇੱਕ ਕੋਲੇ ਕੰਡੇ ਦਾ 21 ਕਿਲੋ, ਇੱਕ ਕੋਲੇ 20 ਕਿਲੋ। ਉਹ ਤੁਸੀਂ ਡੰਗ, ਦੋ ਡੰਗ, ਚਾਰ ਡੰਗ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਇੱਕ ਮੱਝ ਦਾ ਰੇਟ ਆ ਜਿਹੜਾ ਇਹਦਾ ਰੇਟ ਹੋਊਗਾ ਫੋਨ ਤੇ, ਬਾਕੀ ਦਾ ਰੇਟ ਬਾਈ ਕਹਿੰਦਾ ਵੀਡੀਓ ਦੇ ਵਿੱਚ ਹੀ ਦੱਸ ਦਾਂਗੇ। ਤੇ ਦੁੱਧ ਮਿਲੂ ਬਾਈ ਕਹਿੰਦਾ ਕੰਡੇ ਵਾਲਾ, ਹਰਿਆਣੇ 'ਚ ਖੜੀਆਂ ਦੀ ਵੀਡੀਓ ਵਿਦ ਪ੍ਰੂਫ ਦਿਖਾ ਦਾਂਗੇ। ਆ ਜਾ ਗੈਰੀ, ਲਿਆ ਕੈਮਰਾ, ਸ਼ੁਰੂ ਕਰਾਂਗੇ ਇਧਰੋਂ। ਹੋਰ ਆਮਨੇ ਕਿਵੇਂ ਆ?
ਵਧੀਆ ਵੀਰੇ, ਵਧੀਆ।
ਚੜ੍ਹਦੀ ਕਲਾ?
ਹਾਂਜੀ ਹਾਂ।
ਕਿਵੇਂ ਚੱਲਦਾ ਕੰਮ?
ਵਧੀਆ, ਕਿਰਪਾ ਮਾਲਕ ਦੀ।
ਚੱਲਦਾ ਲੋਟ ਆ?
ਹਾਂ, ਓਕੇ।
ਮੇਰਾ ਖਿਆਲ ਆ ਤਾਜੀ ਸੂਈ ਆ ਨਾ?
ਹਾਂ, ਇਹ ਬਈ ਤਾਜੀ ਸੂਈ ਹੈ।
ਆ ਗੈਰੀ ਮਾਰ ਕੈਮਰਾ ਵੇ, ਹਜੇ ਖੁੱਲ੍ਹਾ ਹੀ ਫਿਰਦਾ ਬੱਚਾ, ਰੱਸੀ ਪਾਈ ਨਹੀਂ ਬਾਈ ਹੋਰਾਂ ਨੇ, ਹੁਣੀ ਸੂਈ ਆ ਨਾ।
ਹੋਣੀ ਸੂਈ, ਜੇਰ ਵੀ ਪੈਂਡਿੰਗ ਹੀ ਹੈ ਹਲੇ।
ਅੱਜ ਜੇਰ ਹਲੇ ਪੈਂਡਿੰਗ ਆ, ਉਹਦੀ ਬਾਈ ਤੋਂ ਵੀਡੀਓ ਮੰਗਾ ਲਿਓ। ਤੇ ਬਾਡੀ ਬੂਡੀ ਵਾਲੇ ਮਾਮਲੇ 'ਚ ਬਾਹਲੀ ਜ਼ਬਰਦਸਤ ਆ ਮੱਝ।
ਹਾਂਜੀ।
ਤੋਰ ਦੇ ਲਾਵਣੇ, ਤੂੰ ਹੀ ਤੋਰ ਦੇ ਖੋਲ ਕੇ ਫਿਰ। ਸੂਆ ਕਿਹੜਾ ਇਹਦਾ?
ਸੂਆ ਇਹਦਾ ਬਈ ਤੀਜਾ ਹੈਗਾ।
ਸੂਆ ਤੀਜਾ। ਕਿੰਨੇ ਕੁ ਦਿਨ ਦੀ ਸੂਈ ਆ? ਆ ਸੌਰੀ, ਸੂਈ ਤਾਂ ਹੋਣੀ ਆ ਹਨਾ।
ਸੂਈ ਤਾਂ ਹੋਣੀ ਆ ਬਈ।
ਸੂਆ ਤੀਜਾ, ਬਾਡੀ ਵੀ ਫੁੱਲ ਆ ਤੇ ਸਿੰਗ ਦਾ ਡਿਜ਼ਾਈਨ ਵੀ ਯਾਰ ਬਾਡੀ ਤੇ ਨਾ ਜੰਮਦਾ ਜਾ।
ਹਾਂ, 17 ਲੀਟਰ ਕੱਢਿਆ ਬਈ ਇਹਨੇ ਪਹਿਲਾਂ।
17 ਕਿਲੋ ਦੂਜੇ ਸੂਏ।
ਹਾਂਜੀ ਹਾਂਜੀ ਹਾਂਜੀ।
ਇਹ ਕੰਡੇ ਵਾਲਾ ਕਿ ਲੀਟਰ ਵਾਲਾ?
ਕੰਡੇ ਵਾਲਾ ਬਈ, ਕੰਡੇ ਵਾਲਾ।
ਜਮਾ ਕੰਡੇ ਦਾ ਤਸੱਲੀ ਵਾਲਾ ਕਹਿ ਲਈਏ ਆ।
ਹਾਂ ਜੀ, ਹਾਂ ਹਾਂ।
ਤੇ ਵੱਡੀ ਆ ਗਈ ਫੁੱਲ ਤੇ ਵਜਨ ਵੀ ਸੱਜਣੋਂ ਮੱਝ ਚ ਫੁੱਲ ਆ। ਸੂਆ ਬਾਈ ਕਹਿੰਦਾ ਜੈਨੂਅਨ ਤੀਜਾ, ਬਰੀਡ ਵਾਲੇ ਮਾਮਲੇ 'ਚ ਵੀ ਬਾਹਲੀ ਬੈਸਟ ਆ।
ਬਰੀਡ ਨੂੰ ਓਕੇ ਦੀ ਰਿਪੋਰਟ ਆ ਬਈ, ਇਹਦੇ ਬਾਗੀ ਵਾਲ ਵੀ ਨਹੀਂ ਦਿੰਦਾ ਪੱਟ ਕੇ।
ਤੇ ਜਿਹੜੇ ਸੱਜਣ ਨੇ ਕਹਿ ਲਈਏ ਬਰੀਡ ਤੇ ਕੰਮ ਕਰਨਾ, ਬੱਚੇ ਲੈਣੇ ਆ ਨਾ, ਉਹਦੇ ਵਾਸਤੇ ਬਾਹਲੀ ਬੈਸਟ ਰਹੂਗੀ। ਇਹ ਜ਼ਰੂਰ ਮੰਨ ਸਕਦੇ ਆ ਵੀ ਸਾਫਰ ਚੋਂ ਆਈ ਆ ਝੋਟੀ, ਇੱਕ ਦੋ ਦਿਨ ਪਹਿਲਾਂ ਸੂਪੀ ਹਨਾ, ਨਹੀਂ ਬਾਹਲੀ ਜ਼ਿਆਦਾ ਬਣਨੀ ਸੀ।
ਹਾਂ ਜੀ ਹਾਂ।
ਤੇ ਹੁਣ ਜੇ ਗੱਲ ਕਰ ਲਈਏ ਇੱਕ ਦੋ ਦਿਨਾਂ 'ਚ ਮੱਝ ਉਸੇ ਤਾੜੇ ਆ ਜੂ ਜਿੱਥੇ ਨੇ ਬਣਨਾ ਸੀ।
ਰਾਤ ਹੀ ਆਈ ਆ ਬਈ 11 ਵਜੇ।
ਤੇ ਬਰੀਕ ਬਰੂਕ ਕਰੀ ਇੱਥੋਂ ਆ ਗਈ ਫੁੱਲ ਆ, ਬਾਡੀ ਵਾਲੀ ਆ ਇਹਦੀ। ਚਬਾਈ ਤੁਹਾਡੇ ਸਾਹਮਣੇ ਆ ਵੀ ਪੋਲੀ ਆ ਜਮਾ।
ਮਾਰਨੀ ਆ।
ਆ ਮਾਰ ਦੇ ਦੋ ਧਾਰਾਂ ਜੇ ਮਰਵਾਉਂਦੀ ਆ ਤਾਂ ਚਬਾਈ ਵੀ ਬਾਈ ਕਹਿੰਦਾ ਕਰ ਦਿੰਦੇ। ਤੇ ਇੱਕ ਖਾਸੀਅਤ ਹਰਿਆਣੇ ਦੀ ਮੱਝਾਂ ਦੀ ਇਹ ਹੁੰਦੀ ਆ ਵੀ ਇਹਨਾਂ ਦਾ ਹੈਗਾ ਸੱਜਣੋ ਗਾਵਾਂ ਵਾਲਾ ਸਿਸਟਮ, ਲੱਤ ਛੜ ਵਾਲਾ ਕੰਮ ਨਹੀਂ ਹੈਗਾ। ਆ ਗਾਲਿਆਂ 'ਚ ਵੀ ਮਾਰਦੇ।
ਹਲੇ ਤਾਂ ਕਿੱਲ ਕੁੱਲ ਵੀ ਨਹੀਂ ਕੱਢੇ ਹੋਏ।
ਹਾਂ, ਚਬਾਈ ਆ ਗਈ, ਨਲਕੇ ਵਾਲਾ ਕੰਮ ਹੀ ਆ। ਵਾ ਛੱਡ ਦੇ ਆਪਣੀ। ਕਿੰਨੀ ਕੁ ਓਟ ਤੇ ਆਈ ਆ ਇਹ ਆਪਣੇ ਕੋਲ?
ਇਹ ਬਈ 20 ਦੀ ਓਟ ਤੇ ਆਈ ਆ ਆਪਣੇ ਕੋਲ।
20 ਕਿਲੋ ਦੀ ਗਰੰਟੀ ਤੇ।
ਹਾਂ ਹਾਂ, ਵੱਡੀ ਬਹੁਤ ਆ,
ਵੱਡੀ ਬਹੁਤ ਆ ਹਨਾ। ਆ ਵੀਡੀਓ ਦੇ ਵਿੱਚ ਨਾ 19 21 ਤੁਹਾਨੂੰ ਮਾੜੀ ਮੋਟੀ ਛੋਟੀ ਲੱਗ ਸਕਦੀ ਆ, ਤੁਹਾਨੂੰ ਇਹ ਨਹੀਂ ਲੱਗੂਗਾ ਯਾਰ ਬਾਈ ਨੇ ਵੀਡੀਓ ਬਣਾਤੀ ਤੇ ਮੱਝ ਜ਼ਿਆਦਾ ਵੱਡੀ ਦਿਖਾਤੀ।
ਮਨ ਨਹੀਂ ਖਰਾਬ ਹੁੰਦਾ ਅਗਲੇ ਦਾ ਆ ਕੇ। ਹਾਂ,
ਇੱਥੋਂ ਕਰੀ ਚੜਾਈ ਦਿਖਾ ਦੇਣੀ, ਚੜਾਈ ਕਿੰਨੀ ਕੁ, ਇੰਨੀ ਚੜਾਈ ਆ ਗਈ ਮੱਝ ਦੀ। ਚੰਗੇ ਰਿਕਾਰਡ ਵਾਲੀ ਆ, ਚੰਗੀ ਮੱਝ ਆ। ਤੇ ਆਮਨੇ ਹਰਿਆਣੇ ਵਾਲੀ ਗਰੰਟੀ ਰਹੂਗੀ,
ਵੀਡੀਓ ਮਿਲੂ ਸਾਰੇ ਕਾਹੇ ਦੀ ਬਈ,
ਦੁੱਧ ਤੁਲਦਾ ਵੀ।
ਸਾਰਾ ਕੁਝ ਕੰਡਾ ਵੀ ਵਿੱਚ ਦਿਖਾਉਣਾ, ਵੀਡੀਓ ਦੇ ਵੀਡੀਓ 'ਚ ਦਿਖਾ ਦਿੰਦੇ ਆ, ਸਭ ਕੁਝ ਓਕੇ ਦੀ ਰਿਪੋਰਟ ਮਿਲ, ਜਿਹੜੀ ਗੱਲ ਕਹਿਤੀ ਉਹੀ ਹੋਊਗੀ, ਜਮਾ ਤਸੱਲੀ ਬਈ।
ਠੀਕ ਆ ਗੱਲ, ਤਸੱਲੀ ਹੋਊ, ਤਸੱਲੀ ਹੋਊ ਹਰੇਕ ਪੱਖ ਤੋਂ। ਇਹਦੇ ਪੈਸੇ ਕਿੰਨੇ ਲਵਾਂਗੇ? ਇੱਕ ਨੰਬਰ 1 ਲੱਖ ਤੇ 40।
ਇਹਦਾ 140 ਬਈ। ਹਾਂਜੀ, ਹੋ ਜੂਗਾ, ਹੋ ਜੂਗਾ, ਵਧੀਆ ਹੋ ਜੂ, ਦਿਲੋਂ ਹੋ ਜੂਗਾ।
ਮਾਨਤਾਨ ਹੋ ਜੂ, ਮਾਨਤਾਨ ਹੋ ਜੂ। ਠੀਕ ਹੈ ਗੱਲ।
ਹਾਂ, ਕਦਰ ਹੋਊਗਾ ਇਹਦੀ।
ਮਾਨਤਾਨ ਬਾਈ ਕਹਿੰਦਾ ਚੰਗਾ ਕਰ ਦਾਂਗੇ। ਤੇ ਹੁਣ ਗਹਿਰੀ ਨਾ ਆ ਝੋਟੀ ਤੇ ਮਾਰਦੇ ਕੈਮਰਾ, ਨਾੜਾਂ ਨੂੜਾਂ ਦਿਖਾ ਦੇ। ਬਾਡੀ ਤੇ ਵੱਡੀ ਆ ਗਈ ਫੁੱਲ, ਥਣ ਲੇਵੇ ਦੀ ਆ ਗਈ ਕਮਾਲ ਦੀ, ਜਿਹਨੂੰ ਆਪਾਂ ਕਹਿੰਦੇ ਆ ਲੰਬੀ ਲੰਬੀ ਬਾਹਲੀ ਆ। ਸਿੰਗ ਵੀ ਬੰਦ ਆ ਗਿਆ ਤੇ ਲੰਬੀ ਕੱਦ ਕਾਠ ਦਾ ਉਹ ਸਿਸਟਮ ਆ ਵੀ ਛੋਟੇ ਹਾਥੀ ਚ ਆਉਣ ਵਾਲੀ ਝੋਟੀ ਨਹੀਂ ਹੈਗੀ ਇਹ। ਇਹਦਾ ਆਮਣੇ ਸੂਆ ਕਿੰਨੇ ਕੁ ਦਿਨ ਦਾ ਹੋਊ?
ਸੂਆ ਇਹਦਾ ਹੈਗਾ ਬਾਈ 25 ਦਿਨਾਂ ਦਾ।
ਨਾਲ ਕੀ ਆ?
ਇਹਦੇ ਕੱਟਾ ਬਾਈ।
ਨਾਲ ਮੇਲ ਕਾਫ।
ਹਾਂ,
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਇਹਦਾ ਕੱਟਾ ਵੀ ਆਪਣੇ ਵਾਲੀ ਕੱਟੀ ਤੋਂ ਮਹਿੰਗਾ ਵਿਕ ਜੂ, ਕਿਉਂਕਿ ਇਹਦੇ ਕੋਲ ਦੁੱਧ ਤਿਆਰੀ ਦਾ ਚੰਗਾ ਦੁੱਧ ਤਿਆਰ ਆ। ਘੁਮਾ ਦੇ ਆਮਨੇ ਕੇਰਾਂ ਹੋਰ ਇੱਥੋਂ।
ਉਹਦੀ ਡਿਟੇਲ ਵੀ ਦੇ ਦਾਂਗੇ ਬਾਈ।
ਕੱਟੇ ਦੀ ਵੀ ਕਿਹੜੇ ਸੀਮਨ ਦਾ ਕੀ ਗੱਲ ਤਸੱਲੀ ਕਰਾ ਦਾਂਗੇ।
ਹਾਂ, ਸਾਰਾ ਕੁਝ ਮਿਲੂ ਬਾਈ, ਜਮਾ ਓਕੇ ਦੀ ਰਿਪੋਰਟ ਬਾਈ।
ਆ ਬਾਈ ਕਹਿੰਦਾ ਤਸੱਲੀ ਕਰਾ ਦੇਣੀ ਆ ਹਰੇਕ ਪੱਖ ਤੋਂ, ਤੇ ਬਾਕੀ ਸੋਡਾ ਕੰਮ ਆ ਤਸੱਲੀ ਕਰਨਾ, ਡੰਗ ਦੋ ਡੰਗ ਪਸ਼ੂ ਚੋ ਕੇ ਲੈ ਕੇ ਜਾਣਾ। ਤੇ ਆਮਣੇ ਦੁੱਧ ਜੇ ਤਿਆਰ ਕਹਿ ਲਈਏ ਫਿਰ ਕਿੰਨਾ ਅੱਜ ਇਹਦੇ ਕੋਲੇ?
20 ਚ ਪਾ ਦਾਂਗੇ ਬਾਈ।
ਲੀਟਰ ਕ ਕੰਡੇ ਦਾ?
ਦੋ ਟਾਈਮ ਝੋਲੇ ਚਾਹੇ ਵਾਲਾ ਕੰਡੇ ਵਾਲਾ।
ਕੰਡੇ ਤੋਲਣ ਵਾਲਾ।
ਹਾਂ ਹਾਂ, ਕੋਈ ਚੱਕਰ ਹੀ ਨਾ ਮੰਨ, ਕੋਈ ਚੱਕਰ ਹੀ ਨਹੀਂ।
ਵੀ ਖਾਸਾ ਹੋ ਜਾਣਾ ਕੰਮ। ਹੈਂ? ਬਾਹਲੀ ਤਸੱਲੀ ਆ ਇਹਦੀ।
ਹਾਂ ਹਾਂ ਬਾਈ 3 ਦਿਨ ਲਾ ਕੇ ਉਧਰ ਤਸੱਲੀ ਕਰਕੇ ਫੇਰ ਹੀ ਪੈਸੇ ਲਾਏ ਨੇ।
ਤਾਂ 20 ਤੋਂ ਠੀਕ ਹੈ ਗੱਲ। ਤੇ ਇਹਦਾ ਦੁੱਧ ਤੁਲਦਾ ਵੀ ਕੰਡੇ ਤੇ ਵੀਡੀਓ ਹੈਗੀ?
ਹਾਂ, ਸਾਰਾ ਕੁਝ।
ਠੀਕ ਹੈ ਗੱਲ। ਜਿਹੜੀਆਂ
ਵੀਡੀਓ 'ਚ ਕਹੇ ਆਪਾਂ ਵੀਡੀਓ 'ਚ ਵੀ ਦਿਖਾ ਸਕਦੇ ਹਾਂ।
ਆ ਦੋ ਜਿਹੜੀਆਂ ਤਿਆਰ ਦੁੱਧ ਵਾਲੀਆਂ ਝੋਟੀਆਂ ਨੇ ਉਰਲੇ ਬੰਨਿਓ ਦਿਖਾ ਦੀ ਗਰੀ, ਥਣਾਂ ਦਾ ਗੈਪ ਗੂਪ ਆ ਉਹਨਾਂ ਦਾ। ਬਾਈ ਕਹਿੰਦਾ ਜਦੋਂ ਕੰਡਾ ਲਾਇਆ ਨਾ ਹਰਿਆਣੇ 'ਚ ਦੁੱਧ ਤੋਲਿਆ, ਉਹਦੀ ਬਾਈ ਹੋਰਾਂ ਕੋਲੇ ਵੀਡੀਓ ਪਈ ਆ। ਤੇ ਇੱਥੋਂ ਦਿਖਾ ਦੀ ਗਰੀ ਲੇਵਾ। ਤੇ ਵੱਡੀ ਬੁੱਢੀ ਝੋਟੀ ਇਹ ਵੀ ਫੁੱਲ ਆ, ਛੋਟੀ ਵਾਲਾ ਸਿਸਟਮ ਨਹੀਂ। ਤੇ ਹੁਣ ਗਰੀ ਇੱਧਰਲੇ ਬੰਨਿਓ ਦਿਖਾ ਦੀ ਲੰਬੀ ਲੰਬੀ। ਤੇ ਖਾਣ ਪੀਣ ਵੀ ਲੱਗੀਆਂ, ਜਿਵੇਂ ਆਪਾਂ ਗੱਲ ਕਰ ਲਈਏ ਰਾਤ ਹੀ ਉਤਰੀਆਂ ਨਾ, ਲੰਬੇ ਪੈਂਡੇ ਚੋਂ ਆਈਆਂ। ਇੱਕ ਬੇਨਤੀ ਜ਼ਰੂਰ ਕਰੂੰਗਾ ਵੀ ਜਿਹੜੇ ਭਰਾ ਨੇ ਕੰਡਾ ਕਰਨਾ ਨਾ, ਚਾਹੇ ਇੱਕ ਅੱਧਾ ਦਿਨ ਅਟਕ ਕੇ ਆ ਜਾਇਓ, ਸਾਈ ਬਾਈ ਨੂੰ ਪਾ ਦਿਓ, ਕਿਉਂਕਿ ਇਹ ਪਸ਼ੂ ਰਾਤ ਆਇਆ, ਦੇਰ ਰਾਤ ਕਹਿ ਲਾਂ ਮੈਂ, ਉਹ ਹਿਸਾਬ ਨਾਲ ਨਾ ਕਈ ਵਾਰੀ ਸਫ਼ਰ 'ਚ
11 ਵਜੇ ਆਏ ਨੇ ਬਾਈ।
ਕਿਲੋ 2 ਕਿਲੋ ਹਨਾ।
ਹਾਂ ਹਾਂ,
ਸਫ਼ਰ 'ਚ ਕਈ ਵਾਰੀ ਤੋੜ ਜਾਂਦਾ ਹੁੰਦਾ, ਪਰ ਉਹ ਕੰਡਾ ਬਾਈ ਕਹਿੰਦਾ ਕਰਾ ਕੇ ਦੇ ਦਾਂਗੇ, ਸਾਈ ਪਾ ਦੇ ਜਿਹੜੇ ਭਰਾ ਨੇ ਪਸ਼ੂ ਲੈਣਾ ਕੋਈ ਵੀ।
ਹਾਂ, ਸਾਈ ਪਾ ਕੇ ਚੋਣੀ ਆ ਬੰਦੇ ਨੇ, ਰਾਤ ਕੱਟਣੀ ਆ, ਕੋਈ ਦਿੱਕਤ ਨਹੀਂ।
ਠੀਕ ਹੈ, ਉਹ ਚੀਜ਼ ਦੀ ਤਸੱਲੀ ਤੇ ਸੁਭਾਅ ਦੀ ਠੰਡੀ ਜਮਾ, ਚੋਣ ਚਬਾਉਣ ਦੀ ਕਿਵੇਂ?
ਉਹਦਾ ਕੋਈ ਚੱਕਰ ਨਹੀਂ। ਜਮਾ ਬਰਫੀ ਜਮਾ ਓਕੇ ਦੀ ਰਿਪੋਰਟ ਆ।
ਇਹਦੇ ਪੈਸੇ?
ਇਹਦਾ ਮੁੱਲ ਫੋਨ ਤੇ ਬਾਈ।
ਬਾਹਲਾ ਤਾਂ ਨਹੀਂ ਮੰਗਦਾ?
ਨਹੀਂ ਨਹੀਂ ਯਾਰ, ਨਾ ਨਾ ਨਾ, ਉਹ ਗੱਲ ਨਹੀਂ ਹੁੰਦੀ।
ਤੇ 5-6 ਲੱਖ ਮੰਗਦਾ। ਠੀਕ ਹੈ ਗੱਲ।
ਹਾਂ, ਰੁਪਈਏ ਆਪੇ ਲਵਾਉਣੇ ਨੇ ਭਰਾਵਾ ਆਈਆਂ
ਰੁਪਈਏ ਬਾਈ ਕਹਿੰਦਾ ਜਿੰਨੇ ਓਟ ਦੀ ਉਹੀ ਗੱਲ ਆ। ਇੱਕ ਤਾਂ ਹੁੰਦਾ ਵੀ ਯਾਰ ਇਹ ਇੰਨਾ ਦੇ ਦੂਗੀ, ਉਰੇ ਹੈਗਾ ਤਿਆਰ ਵਾਲਾ ਕੰਮ ਹਨਾ, ਇਹਦੇ ਕੋਲ ਤਿਆਰ ਵਾਲਾ ਸਿਸਟਮ ਆ ਤੇ ਤਿਆਰ ਆ ਇਹਦੇ ਕੋਲ ਵੀ ਹੈਗਾ। ਇਹਦੀ ਪਹਿਲਾਂ ਇਹਦੇ ਆਰਡਰ ਦੀ ਮਾਰ ਕੈਮਰਾ ਲਿਆ ਉਰਲੇ ਬੰਨੇ, ਇੱਥੋਂ ਕਰਾ ਤਸੱਲੀ ਵੀ ਜੋਸ਼ ਜੂਸ਼ ਕਿੰਨਾ ਮਾਰੀ ਖੜੀ ਆ ਲੇਵੇ ਤੇ। ਧੋਰਾ ਬਣੇ ਖੋਲ ਕੇ। ਸੂਆ ਕਿਹੜਾ ਇਹਦਾ?
ਸੂਆ ਇਹਦਾ ਵੀ ਦੂਜਾ ਬਾਈ।
ਇਹਦੇ ਨਾਲ ਕੀ ਆ?
ਕੱਟੀ।
ਇਹਦੇ ਨਾਲ ਕੱਟੀ ਆ।
ਹਾਂ, ਕੱਟੀ ਉਹ ਖੜੀ ਆ ਸਾਡੇ।
ਇਹਦਾ ਤੁਹਾਡਾ ਇਹ ਫਾਇਦਾ ਹੋ ਜਾਊਗਾ ਵੀ ਐ ਮੰਨ ਲਓ ਵੀ ਟੌਪ ਦੀ ਬਰੀਡ ਤੁਹਾਡੇ ਕੋਲ ਬਣ ਗਈ, ਇੱਕ ਤਾਂ ਇਹ ਝੋਟੀ ਆਜੂ ਚੰਗੀ ਬਰੀਡ ਦੀ, ਇੱਕ ਨਾਲ ਤੁਹਾਨੂੰ ਮਿਲ ਜੂਗੀ ਇਹਦੇ ਸੱਜਣੋਂ ਕੱਟੀ। ਆ ਲੇਵਾ ਦਿਖਾਈ ਗਰੀ ਪਛਾਣ ਵਾਲੇ ਬੰਨੇ, ਬਾਹਰਲੀਆਂ ਗਾਵਾਂ ਨਾਲ ਦਾ ਲੇਵਾ, ਫੁੱਟ ਬਾਈ ਫੁੱਟ ਵਾਲਾ ਕੰਮ ਆ, ਫੁੱਲ ਚੜਾਈ ਵਾਲਾ ਲੇਵਾ ਤੇ ਜੋਸ਼ ਹੈਗਾ ਬਾਕਮਾਲ ਲੇਵੇ। ਇੱਥੋਂ ਘੁਮਾ ਲਾ ਆਮਣੇ। ਕੱਦ ਇਹਦਾ ਵੀ ਸੋਹਣਾ ਤੇ ਬਰੀਡ ਇਹ ਚ ਵੀ ਫੁੱਲ ਆ, ਜਮਾ ਬਰੀਕ ਆ ਗਈ ਝੋਟੀ, ਸ਼ਕੀਨੀ ਚ ਵੀ ਫੁੱਲ ਆ। ਕਿੰਨੇ ਦਿਨ ਦਾ ਸੂਆ ਇਹਦਾ ਆਮਣੇ?
ਇਹਦਾ ਹੈਗਾ ਵੀ ਮੈਲੇ ਤੇ ਚੱਲ ਹੱਡੀ।
ਘੁਮਾ ਦੇ ਘੁਮਾ ਦੇ। ਮੈਲੇ ਬਾਈ ਕਹਿੰਦਾ ਲੱਗ ਹਟੀ, ਨਾਲ ਇਹਦੇ ਕੱਟੀ ਆ। ਦੁੱਧ ਤਿਆਰ ਕਿੰਨਾ ਇਹਦੇ ਕੋਲੇ?
ਇਹਦਾ ਵੀ 20 ਮਣਿਆ ਦਾਂਗੇ ਬਾਈ।
ਕੰਡੇ ਦਾ?
ਇਹਦਾ ਵੀ ਬਾਈ ਕਹਿੰਦਾ 20 kg ਕੰਡੇ ਦੀ ਲਵਾ ਦੇਣਾ, ਜੋੜੇ ਕੋਲ 40 kg ਕੰਡੇ ਦਾ ਤਿਆਰ ਆ ਹੁਣ। ਚੋਣ ਦੀ ਕਿਵੇਂ ਆਮਣੇ ਇਹ?
ਜਮਾ ਓਕੇ ਦੀ ਰਿਪੋਰਟ ਆ, ਦੱਸਦੀ ਆ ਬਾਲਟੀ ਨੂੰ।
ਠੰਡੀ ਸੀਲ। ਹਾਂ, ਤੇ ਸਿੰਗ ਆ ਗਿਆ ਪਤਲਾ ਹਨਾ, ਤੇ ਸਿੰਗ ਆ ਗਿਆ ਪਤਲਾ ਵੀ ਸੂਆ ਇਹ ਮੰਨ ਲਿਓ ਤੁਸੀਂ ਵੀ ਚੰਗੀ ਸੇਵਾ ਵਾਲੇ ਸੱਜਣ ਕੋਲੇ ਇਹਨੇ ਬੋਡੀ ਇੱਥੇ ਹੀ ਮੇਨਟੇਨ ਕਰਕੇ ਰੱਖਣੀ ਆ, ਜਿਹੜੇ ਹਿਸਾਬ ਨਾਲ ਇਹਦੀ ਨਸਲ ਆ ਜਾਂ ਬਰੀਡ ਆ ਗਈ।
ਹਾਂ,
ਗੱਲ ਕਰ ਲਈਏ, ਇੱਥੋਂ ਦਿਖਾ ਦੀ ਮੇਰੀ ਜੋਸ਼ ਜੂਸ ਦਿਖਾ ਦੀ ਲੇਵੇ ਦਾ। ਇੱਕ ਹੁੰਦਾ ਕਹਿਣ ਵਾਲਾ ਸੀਨ ਵੀ ਇਹ ਦੇ ਦੂਗੀ, ਇਹਨਾਂ ਥੱਲੇ ਦੋਨਾਂ ਝੋਟੀਆਂ ਕੋਲੇ ਬਾਈ ਕਹਿੰਦਾ ਦੁੱਧ ਆਪਾਂ ਤੁਹਾਨੂੰ ਚਬਾ ਕੇ ਦੇ ਦਾਂਗੇ ਕੰਡੇ ਲਾ ਕੇ। ਇਹਦਾ ਹਮਨੇ ਇਹਦਾ ਰੇਟ ਤਾਂ ਦੱਸਾਂਗੇ ਵੀਡੀਓ ਦੇ ਫਿਰ।
ਇਹਦਾ ਦੱਸਾਂਗੇ ਬਾਈ।
ਕਿੰਨੇ ਲਵੇਂਗਾ ਇਹਦੇ ਕੱਟੀ ਵਾਲੀ ਦੇ?
ਇਹਦਾ 180 ਆ।
1,80,000।
ਹਾਂਜੀ, ਲਵਾ ਦਾਂਗੇ ਬਾਈ, ਲਵਾ ਦਾਂਗੇ।
20 ਕੰਡੇ ਲਵਾ ਦੇਗਾ ਹੈ? 1,80,000 ਪਾ ਲਾਂਗੇ ਜੇਬ 'ਚ, ਛੋਟ ਛੱਪਾ ਜਿਹਾ ਕਰ ਦਾਂਗੇ ਨਾ, ਕੱਟੀ ਵੀ ਦੇ ਦਾਂਗੇ 180 ਦੇ ਨਾਲ।
ਹਾਂ, ਕੱਦ ਕੁੱਦ ਬਹੁਤ ਆ ਬਾਈ, ਕਰ ਦਾਂਗੇ ਮੌਕੇ ਤੇ। ਹਾਂ ਹਾਂ ਹਾਂ,
ਕਿਤੇ ਮੈਂ ਕਹਿੰਦੇ ਵੀ 180 'ਚ ਕੱਲੀ ਮੱਝ ਦੇਵਾਂਗੇ, ਕੱਟੀ ਰੱਖ ਲਾਂਗੇ।
ਨਹੀਂ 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 ਨਹੀਂ।
ਆ ਨਾਲ ਸੱਜਣੋਂ ਬਾਈ ਕਹਿੰਦਾ ਕੱਟੀ ਵੀ ਦੇ ਦਾਂਗੇ। ਤੇ ਹੁਣ ਆ ਜਾ ਕਰੀ ਅਗਲੇ ਨੰਬਰ ਤੇ ਆਹ ਗੱਭਣ ਲੱਗਦੀ ਹੈ ਨਾ, ਆ ਬਰੀਕ ਬਰੂ ਬਹੁਤ।
ਹਾਂ ਜੀ ਹਾਂ, ਇਹ ਵੀ ਫੁੱਟਬਾਲ ਹੀ ਆ ਥੱਲੋਂ, ਇਹ ਵੀ ਉਧਰੋਂ।
ਇਹ ਵੀ ਉਧਰੋਂ ਆਈ ਆ, ਤੋਰ ਖੋਲ ਕੇ। ਇਹਦਾ ਸੂਆ ਕਿਹੜਾ?
ਇਹਦਾ ਦੂਜਾ ਵੀਰੇ।
ਹਾਂ, ਇੱਕ ਗੱਲ ਹੋਰ ਦੱਸਦਾ ਨਾ, ਬਾਈ ਹੋਰਾਂ ਨੇ ਪੈਸੇ ਨਾ ਚੰਗੇ ਪਸ਼ੂਆਂ ਤੇ ਖਰਚ ਕਰੇ ਨੇ, ਚੰਗੇ ਰੱਸੇ ਜਾਂ ਚੰਗੇ ਘੁੰਗਰੂ ਵਾਲੇ ਪਟਿਆਂ ਤੇ ਨਹੀਂ ਖਰਚ ਕਰੇ। ਚੰਗੀ ਨਸਲ ਤੇ ਚੰਗੀ ਬਰੀਡ ਦੇ ਜਾਨਵਰ ਬਾਈ ਹੋਰੀ ਲੈ ਕੇ ਆਏ ਨੇ। ਲੈ ਚਲਾ ਮਨੇ ਆਏ ਨੂੰ। ਇਹ ਕਹਿ ਦਿਨ ਕੱਢਦੀ ਆ?
ਇਹ ਦੇਖੋ ਬਾਈ ਯਾਰ, ਗੱਡੀ ਬੂਡੀ ਮੰਨ ਕੇ ਊਂ ਤਾਂ ਰਹਿੰਦੇ ਤੇ 2-4 ਦਿਨ, ਹੋ ਸਕਦਾ ਵੀ ਸਫ਼ਰ ਕਰਕੇ ਬੱਚਾ ਲਾ ਦੇ।
ਠੀਕ ਆ ਗੱਲ, ਠੀਕ ਆ ਗੱਲ। ਹਾਂ, ਸਫ਼ਰ ਕਰਕੇ ਪਸ਼ੂ ਕਈ ਵਾਰ ਇੱਕ ਦੋ ਦਿਨ ਅੱਗੇ ਪਿੱਛੇ ਛੂ ਪੈਂਦਾ, ਵੀ ਉਹਦੀ ਦਿੱਕਤ ਨਾ ਮੰਨਿਆ ਕਰੋ, ਕਿਉਂਕਿ ਦਿੱਕਤ ਕੀ ਹੁੰਦੀ ਆ ਵੀ ਜਿਵੇਂ 2 ਦਿਨ ਪਹਿਲਾਂ ਸੂੰਦੀ ਆ ਨਾ, 2 ਦਿਨਾਂ ਬਾਅਦ ਜਾ ਕੇ ਪਸ਼ੂ ਉੱਥੇ ਹੀ ਬਣ ਜਾਂਦਾ ਜਦੋਂ ਦੀ ਸਹੀ ਟਾਈਮਿੰਗ ਆ ਜਾਂਦੀ।
ਹਾਂ, ਉੱਥੇ ਹੀ ਹੋ ਜਾਂਦਾ ਕੰਮ।
ਆਪਾਂ ਗੱਲ ਕਰ ਲਈਏ। ਇਹਦਾ ਦੁੱਧ ਕਿੰਨਾ ਕੁ ਦੱਸਿਆ?
ਇਹਦਾ 17 ਬਾਈ।
ਘੁਮਾ ਦੇ ਕੇਰਾਂ ਹੋਰ। ਇਹਦਾ ਸੂਆ
ਇਹਦਾ ਸੂਆ ਦੂਜਾ ਵੀਰੇ।
ਦੂਜਾ ਸੂਆ, ਪਹਿਲਣ ਦਾ 17 kg ਦੱਸਿਆ ਇਹਦਾ।
ਹਾਂ
ਤੇ ਬਰੀਕ ਇਹ ਵੀ ਫੁੱਲ ਆ ਗਈ ਹੈ ਨਾ, ਬਿਲਕੁਲ ਕਾਗਜ਼ ਵਰਗਾ ਪਿੰਡ ਆ ਗਿਆ।
ਹਾਂਜੀ,
ਏਰੀਆ ਕਿਹੜਾ ਮਨੇ ਇਹਨਾਂ ਦਾ ਫਿਰ, ਕਿਹੜੇ ਇਲਾਕੇ ਦੀਆਂ ਮਈਆਂ ਇਹ?
ਇਹ ਨੌ ਅਜੀਬ ਜਿਹਾ ਯਾਰ ਉਹਦਾ
ਨਹੀਂ, ਏਰੀਆ ਮੇਨ ਜਾਂ ਏਰੀਆ ਮੰਨ ਲਈਏ, ਮੇਨ ਸ਼ਹਿਰ ਹੁੰਦਾ ਹਿਸਾਰ ਅੱਜ ਮੇਨ ਏਰੀਆ ਮੰਨ ਲਈਏ।
ਹੁਸ਼ਿਆਰ। ਹਾਂ
ਹੁਣ ਪਿੰਡ ਨਹੀਂ ਦੱਸੋ ਪੁੱਛਦੇ, ਕਿਉਂਕਿ ਪਿੰਡ ਬੰਦਾ ਫਿਰ ਦੱਸਦਾ ਨਹੀਂ ਨਾ।
ਹਾਂ ਹਾਂ, ਫਿਰ ਉਹ 'ਚ ਦਿੱਕਤ ਆਉਂਦੀ ਹੈ ਨਾ।
ਠੀਕ ਆ ਗੱਲ ਆ, ਪਿੰਡ ਦਾ ਚਲੋ ਕੋਈ ਗੱਲ ਨਹੀਂ, ਬਾਕੀ ਜਿਹੜੇ ਭਰਾ ਨਾਲ ਸੌਦਾ ਹੋਊਗਾ ਉਹਦੀ ਤਸੱਲੀ ਹੋ ਜੂ ਹਰੇਕ ਪੱਖ ਤੋਂ।
ਉਹਦੀ ਤਸੱਲੀ ਬਕਾਇਦਾ ਗੱਲ ਵੀ ਹੋ ਜੂ ਅਗਲੇ ਦੀ।
ਠੀਕ ਹੈ ਗੱਲ। ਹਾਂ, ਉਹਦੀ ਬਾਈ ਕਹਿੰਦਾ ਆਪਦੇ ਫੋਨ ਤੋਂ ਗੱਲ ਵੀ ਕਰਾ ਦਿਆਂਗੇ, ਤੇ ਜਿਹੜੀਆਂ ਕੋਲੇ ਤਿਆਰ ਦੁੱਧ ਆ ਉਹਦੀ ਤਾਂ ਮੈਂ ਸੋਚਦਾ ਵੀ ਯਾਰ ਕੋਈ ਗੱਲ ਵਾਲਾ ਵੀ ਐਡਾ ਸੀਨ ਨਹੀਂ, ਕਿਉਂਕਿ ਤੁਸੀਂ ਇੱਥੇ ਦੁੱਧ ਹਾਜ਼ਰ ਲੈਣਾ।
ਹਾਂ,
ਤੇ ਬਾਕੀ ਬਰੀਕ ਫੁੱਲ ਆ ਗਈ ਹਰੇਕ ਪੱਖ ਤੋਂ। ਲੇਵਾ ਇਹ ਵੀ ਬਹੁਤ ਸੋਹਣਾ ਬਣਾਊਗਾ, ਥਣਾ ਥੁਣਾ ਦੀ ਗਾਰੰਟੀ ਤੇ ਭੇਜਦਾ ਹੀ ਗੱਭਣ ਇਹਦੇ ਕਿੰਨੇ ਲੈ ਲਾਂਗੇ ਫਿਰ?
ਓਕੇ ਰਿਪੋਰਟ ਜਮਾ ਯਾਰ। ਇਹਦਾ ਕਰਦਾ ਹੁਣ ਤੀ ਨਾ ਕਰ ਦਈਏ, ਹੁਣ ਤੇ ਨਾ ਕਰ ਦਈਏ।
ਹੈਂ, ਫੋਨ ਤੇ ਬਾਹਲੇ ਮੰਗ ਲੇਗਾ, ਵੀਡੀਓ 'ਚ ਨਿਬੇੜ ਦੇ ਕੰਮ।
ਹਾਂ, ਚੱਲ ਇਹਦਾ 160
160 ਮਾਨਤਾਨ ਉਹ 'ਚੋਂ
ਮਾਨ ਤਾਨ ਹੋ ਜੂਗਾ।
ਮਾਨਤਾਨ ਬਾਈ ਕਹਿੰਦਾ ਇਹ ਜੀ ਗੱਲ ਨਹੀਂ, 1,60,000 ਚ ਕਰ ਦਾਂਗੇ। ਲੈ ਨੰਬਰ ਬੋਲ ਦੇ ਫਿਰ।
84375 52162
ਹਾਂਜੀ, 84375 52162 ਬਾਈ ਦਾ ਨੰਬਰ ਆ।
52162।
ਪਿੰਡ ਮੰਡੇਰ ਕਲਾਂ, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਆ।
ਇੱਕ ਨੰਬਰ ਹੋਰ ਦੇ।
ਦੂਜਾ ਨੰਬਰ ਮੈਂ ਸਕਰੀਨ ਤੇ ਚਲਾ ਦੇਣਾ, ਕੋਈ ਦਿੱਕਤ ਨਹੀਂ।
ਠੀਕ ਠੀਕ।
ਆ ਨੰਬਰ ਬਾਈ ਹੋਰਾਂ ਦੇ ਦੋ ਲਾ ਦੂੰਗਾ ਸਕਰੀਨ ਤੇ। ਪਸ਼ੂ ਸੱਜਣੋਂ ਚਾਰ ਦਿਖਾਤੇ ਦਿਖਾਤੇ ਵੀ ਜਿਵੇਂ ਕਹਿ ਲੈਣਾ ਜਮੀ ਟੌਪ ਕੁਆਲਿਟੀ ਦੇ ਦਿਖਾਤੇ, ਸਿਰਾ ਸੱਟ ਹੀ ਕਹਿ ਲਈਏ।
ਤੇ ਨੰਬਰ ਬਾਈ ਹੋਰਾਂ ਦੇ ਸਕਰੀਨ ਤੇ ਚੱਲਦੇ ਆ, ਸੰਪਰਕ ਬਾਈ ਨਾਲ ਕਰ ਲਿਓ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।